ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera. ਤੇ ਬਲਾਚੌਰ ਚੋਣਾਂ ਦੇ ਫਾਰਮ ਜਿਹੜੇ ਆ, ਨਾਮਜ਼ਦਗੀ ਫਾਰਮ ਦਾ ਸਮਾਂ ਖਤਮ ਹੋ ਚੁੱਕਾ ਹੈ ਤੇ ਅੰਦਰ ਜਿਹੜੇ ਉਹਨਾਂ ਫਾਰਮਾਂ ਦੀ ਗਿਣਤੀ ਕੀਤੀ ਜਾ ਰਹੀ ਹੈ, ਕਿੰਨੀਆਂ ਕਿ ਨਾਮਜ਼ਦਗੀਆਂ ਫਾਰਮ ਭਰੇ ਗਏ। ਉਹਦੇ ਵਿੱਚ ਕਾਂਗਰਸ ਨੇ ਆਪਣੇ 15 ਉਮੀਦਵਾਰ ਉਤਾਰੇ, ਆਮ ਆਦਮੀ ਪਾਰਟੀ ਨੇ 15 ਉਮੀਦਵਾਰ ਉਤਾਰੇ, ਲੋਕ ਮੰਚ ਨੇ ਵੀ ਆਪਣੇ ਉਮੀਦਵਾਰ ਉਤਾਰੇ ਆ ਤੇ ਦੂਜੇ ਪਾਸੇ ਬਾਸਪਾ, ਕਾਂਗਰਸ, ਸੌਰੀ, ਬਸਪਾ, ਅਕਾਲੀ ਦਲ ਤੇ ਲੋਕ ਮੰਚ ਦਾ ਤੇ ਬੀਜੇਪੀ ਦਾ ਆਪਸ ਦੇ ਵਿੱਚ ਕੁਝ ਉਮੀਦਵਾਰਾਂ ਨੂੰ ਲੈ ਕੇ ਸਮਝੌਤਾ ਵੀ ਹੋ ਰਿਹਾ।
ਇੱਥੇ ਆਬਜ਼ਰਵਰ ਵਜੋਂ ਰਾਜ ਚੋਣ ਕਮਿਸ਼ਨ ਵੱਲੋਂ ਨਿਯੁਕਤ ਕੀਤਾ ਗਿਆ ਹੈਗਾ ਤੇ ਮੈਂ ਇੱਥੇ ਬਲਾਚੌਰ ਵਿਖੇ ਜੋ ਨੋਮੀਨੇਸ਼ਨ ਦਾ ਪ੍ਰੋਸੈਸ ਚੱਲ ਰਿਹਾ ਹੈਗਾ, ਉਹਦਾ ਜਾਇਜ਼ਾ ਲੈਣ ਇੱਥੇ ਪੁੱਜਿਆ ਹੈਗਾ ਤੇ ਕਾਫੀ ਸ਼ਾਂਤੀਪੂਰਵਕ ਢੰਗ ਦੇ ਨਾਲ ਇੱਥੇ ਨੋਮੀਨੇਸ਼ਨ ਕੈਂਡੀਡੇਟਸ ਵੱਲੋਂ ਦਿੱਤੇ ਜਾ ਰਹੇ ਨੇ। ਤੇ ਮੇਰੀ ਇਹੀ ਦਰਖਾਸਤ ਹੈਗੀ ਹੈ ਸਾਰੇ ਕੈਂਡੀਡੇਟਸ ਨੂੰ ਤੇ ਸਾਰੇ ਵੋਟਰਾਂ ਨੂੰ ਕਿ ਬੜੇ ਹੀ ਸ਼ਾਂਤੀਪੂਰਵਕ ਢੰਗ ਦੇ ਨਾਲ ਅਸੀਂ ਇਹ ਚੋਣਾਂ ਕਰਵਾਈਏ। ਕਿਸੇ ਵੀ ਤਰ੍ਹਾਂ ਦਾ ਇਸ਼ੂ ਕੈਂਡੀਡੇਟਸ ਨੂੰ ਜਾਂ ਫਿਰ ਵੋਟਰਸ ਨੂੰ ਆਉਂਦਾ ਹੈਗਾ ਤਾਂ ਆਬਜ਼ਰਵਰ ਵਜੋਂ ਮੈਂ ਇੱਥੇ ਤੈਨਾਤ ਹੈਗਾ, ਮੈਨੂੰ ਉਹ ਕੰਟੈਕਟ ਕਰ ਸਕਦੇ ਨੇ ਐਸਡੀਐਮ ਰਾਹੀਂ ਤੇ ਡੀਸੀ ਸਾਹਿਬ ਰਾਹੀਂ, ਜਾਂ ਮੇਰਾ ਇੰਡੀਪੈਂਡੈਂਟ ਨੰਬਰ ਵੀ ਅਸੀਂ ਪਬਲਿਸ਼ ਕਰ ਦੇਵਾਂਗੇ। ਤੇ ਇਹੀ ਉਮੀਦ ਹੈਗੀ ਹੈ ਕਿ ਉਹ ਸ਼ਾਂਤੀਪੂਰਵਕ ਢੰਗ ਦੇ ਨਾਲ ਸਾਰੇ ਇਲੈਕਸ਼ਨ ਨੂੰ ਵੱਧ ਚੜ੍ਹ ਕੇ ਯੋਗਦਾਨ ਪਾਉਣਗੇ।
ਸਰ, ਐਨਓਸੀ ਜ਼ਿਆਦਾ ਜਾਰੀ ਹੋ ਚੁੱਕੀ, 100 ਐਨਓਸੀ ਜਾਰੀ ਹੋ ਚੁੱਕੀ ਹੈ, ਲੇਕਿਨ ਹਾਲੇ ਤੱਕ ਨਾਮਾਂਕਨ ਸਿਰਫ 17 ਬੰਦੇ ਹੀ ਹੋ ਚੁੱਕੇ ਹਨ। ਸ਼ਾਮ 3 ਵਜੇ ਟਾਈਮ ਹੈ, ਕਿਸ ਤਰ੍ਹਾਂ ਤੁਸੀਂ ਮੈਨੇਜ ਕਰੋਗੇ ਜੇ ਲੋਕ ਜ਼ਿਆਦਾ ਆ ਜਾਂਦੇ?
ਇਹ ਤਾਂ ਜੀ ਆਰਓ ਦੀ ਡਿਊਟੀ ਹੈਗੀ ਹੈ। ਅਸੀਂ ਇੱਥੇ ਆਬਜ਼ਰਵ ਕਰਨ ਆਏ ਹਾਂ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਇਸ਼ੂ ਨਾ ਆਵੇ। ਜੇ ਕੋਈ ਇਸ਼ੂ ਆਏਗਾ ਤਾਂ ਉਸ ਨੂੰ ਉਸ ਤਰੀਕੇ ਦੇ ਨਾਲ ਡੀਲ ਕੀਤਾ ਜਾਵੇਗਾ। ਜੋ ਐਸਡੀਐਮ ਕਮ ਆਰਓ ਦੇ ਕੋਲ ਨੋਮੀਨੇਸ਼ਨ ਲੈਣ ਪੁੱਜੇਗਾ, ਐਸਡੀਐਮ ਸਾਹਿਬ ਦਾ ਇਹ ਦੀ ਡਿਊਟੀ ਹੈਗੀ ਹੈ ਕਿ ਉਹ ਉਸ ਦਾ ਨੋਮੀਨੇਸ਼ਨ ਲੈਣ, ਕਾਗਜ਼ ਚੈੱਕ ਕਰਕੇ ਨੋਮੀਨੇਸ਼ਨ ਲੈਣ। ਇਹੀ ਉਹਨਾਂ ਨੂੰ ਹਦਾਇਤ ਮੇਰੇ ਵੱਲੋਂ ਤੇ ਚੋਣ ਕਮਿਸ਼ਨ ਵੱਲੋਂ ਦਿੱਤੀ ਗਈ ਹੈ।
ਸਰ, 3 ਵਜੇ ਤੱਕ ਦਾ ਟਾਈਮ ਹੈਗਾ ਜੀ ਕਿ ਕੋਈ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera. ਤੇ ਬਲਾਚੌਰ ਚੋਣਾਂ ਦੇ ਫਾਰਮ ਜਿਹੜੇ ਆ, ਨਾਮਜ਼ਦਗੀ ਫਾਰਮ ਦਾ ਸਮਾਂ ਖਤਮ ਹੋ ਚੁੱਕਾ ਹੈ ਤੇ ਅੰਦਰ ਜਿਹੜੇ ਉਹਨਾਂ ਫਾਰਮਾਂ ਦੀ ਗਿਣਤੀ ਕੀਤੀ ਜਾ ਰਹੀ ਹੈ, ਕਿੰਨੀਆਂ ਕਿ ਨਾਮਜ਼ਦਗੀਆਂ ਫਾਰਮ ਭਰੇ ਗਏ। ਉਹਦੇ ਵਿੱਚ ਕਾਂਗਰਸ ਨੇ ਆਪਣੇ 15 ਉਮੀਦਵਾਰ ਉਤਾਰੇ, ਆਮ ਆਦਮੀ ਪਾਰਟੀ ਨੇ 15 ਉਮੀਦਵਾਰ ਉਤਾਰੇ, ਲੋਕ ਮੰਚ ਨੇ ਵੀ ਆਪਣੇ ਉਮੀਦਵਾਰ ਉਤਾਰੇ ਆ ਤੇ ਦੂਜੇ ਪਾਸੇ ਬਾਸਪਾ, ਕਾਂਗਰਸ, ਸੌਰੀ, ਬਸਪਾ, ਅਕਾਲੀ ਦਲ ਤੇ ਲੋਕ ਮੰਚ ਦਾ ਤੇ ਬੀਜੇਪੀ ਦਾ ਆਪਸ ਦੇ ਵਿੱਚ ਕੁਝ ਉਮੀਦਵਾਰਾਂ ਨੂੰ ਲੈ ਕੇ ਸਮਝੌਤਾ ਵੀ ਹੋ ਰਿਹਾ।
ਇੱਥੇ ਆਬਜ਼ਰਵਰ ਵਜੋਂ ਰਾਜ ਚੋਣ ਕਮਿਸ਼ਨ ਵੱਲੋਂ ਨਿਯੁਕਤ ਕੀਤਾ ਗਿਆ ਹੈਗਾ ਤੇ ਮੈਂ ਇੱਥੇ ਬਲਾਚੌਰ ਵਿਖੇ ਜੋ ਨੋਮੀਨੇਸ਼ਨ ਦਾ ਪ੍ਰੋਸੈਸ ਚੱਲ ਰਿਹਾ ਹੈਗਾ, ਉਹਦਾ ਜਾਇਜ਼ਾ ਲੈਣ ਇੱਥੇ ਪੁੱਜਿਆ ਹੈਗਾ ਤੇ ਕਾਫੀ ਸ਼ਾਂਤੀਪੂਰਵਕ ਢੰਗ ਦੇ ਨਾਲ ਇੱਥੇ ਨੋਮੀਨੇਸ਼ਨ ਕੈਂਡੀਡੇਟਸ ਵੱਲੋਂ ਦਿੱਤੇ ਜਾ ਰਹੇ ਨੇ। ਤੇ ਮੇਰੀ ਇਹੀ ਦਰਖਾਸਤ ਹੈਗੀ ਹੈ ਸਾਰੇ ਕੈਂਡੀਡੇਟਸ ਨੂੰ ਤੇ ਸਾਰੇ ਵੋਟਰਾਂ ਨੂੰ ਕਿ ਬੜੇ ਹੀ ਸ਼ਾਂਤੀਪੂਰਵਕ ਢੰਗ ਦੇ ਨਾਲ ਅਸੀਂ ਇਹ ਚੋਣਾਂ ਕਰਵਾਈਏ। ਕਿਸੇ ਵੀ ਤਰ੍ਹਾਂ ਦਾ ਇਸ਼ੂ ਕੈਂਡੀਡੇਟਸ ਨੂੰ ਜਾਂ ਫਿਰ ਵੋਟਰਸ ਨੂੰ ਆਉਂਦਾ ਹੈਗਾ ਤਾਂ ਆਬਜ਼ਰਵਰ ਵਜੋਂ ਮੈਂ ਇੱਥੇ ਤੈਨਾਤ ਹੈਗਾ, ਮੈਨੂੰ ਉਹ ਕੰਟੈਕਟ ਕਰ ਸਕਦੇ ਨੇ ਐਸਡੀਐਮ ਰਾਹੀਂ ਤੇ ਡੀਸੀ ਸਾਹਿਬ ਰਾਹੀਂ, ਜਾਂ ਮੇਰਾ ਇੰਡੀਪੈਂਡੈਂਟ ਨੰਬਰ ਵੀ ਅਸੀਂ ਪਬਲਿਸ਼ ਕਰ ਦੇਵਾਂਗੇ। ਤੇ ਇਹੀ ਉਮੀਦ ਹੈਗੀ ਹੈ ਕਿ ਉਹ ਸ਼ਾਂਤੀਪੂਰਵਕ ਢੰਗ ਦੇ ਨਾਲ ਸਾਰੇ ਇਲੈਕਸ਼ਨ ਨੂੰ ਵੱਧ ਚੜ੍ਹ ਕੇ ਯੋਗਦਾਨ ਪਾਉਣਗੇ।
ਸਰ, ਐਨਓਸੀ ਜ਼ਿਆਦਾ ਜਾਰੀ ਹੋ ਚੁੱਕੀ, 100 ਐਨਓਸੀ ਜਾਰੀ ਹੋ ਚੁੱਕੀ ਹੈ, ਲੇਕਿਨ ਹਾਲੇ ਤੱਕ ਨਾਮਾਂਕਨ ਸਿਰਫ 17 ਬੰਦੇ ਹੀ ਹੋ ਚੁੱਕੇ ਹਨ। ਸ਼ਾਮ 3 ਵਜੇ ਟਾਈਮ ਹੈ, ਕਿਸ ਤਰ੍ਹਾਂ ਤੁਸੀਂ ਮੈਨੇਜ ਕਰੋਗੇ ਜੇ ਲੋਕ ਜ਼ਿਆਦਾ ਆ ਜਾਂਦੇ?
ਇਹ ਤਾਂ ਜੀ ਆਰਓ ਦੀ ਡਿਊਟੀ ਹੈਗੀ ਹੈ। ਅਸੀਂ ਇੱਥੇ ਆਬਜ਼ਰਵ ਕਰਨ ਆਏ ਹਾਂ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਇਸ਼ੂ ਨਾ ਆਵੇ। ਜੇ ਕੋਈ ਇਸ਼ੂ ਆਏਗਾ ਤਾਂ ਉਸ ਨੂੰ ਉਸ ਤਰੀਕੇ ਦੇ ਨਾਲ ਡੀਲ ਕੀਤਾ ਜਾਵੇਗਾ। ਜੋ ਐਸਡੀਐਮ ਕਮ ਆਰਓ ਦੇ ਕੋਲ ਨੋਮੀਨੇਸ਼ਨ ਲੈਣ ਪੁੱਜੇਗਾ, ਐਸਡੀਐਮ ਸਾਹਿਬ ਦਾ ਇਹ ਦੀ ਡਿਊਟੀ ਹੈਗੀ ਹੈ ਕਿ ਉਹ ਉਸ ਦਾ ਨੋਮੀਨੇਸ਼ਨ ਲੈਣ, ਕਾਗਜ਼ ਚੈੱਕ ਕਰਕੇ ਨੋਮੀਨੇਸ਼ਨ ਲੈਣ। ਇਹੀ ਉਹਨਾਂ ਨੂੰ ਹਦਾਇਤ ਮੇਰੇ ਵੱਲੋਂ ਤੇ ਚੋਣ ਕਮਿਸ਼ਨ ਵੱਲੋਂ ਦਿੱਤੀ ਗਈ ਹੈ।
ਸਰ, 3 ਵਜੇ ਤੱਕ ਦਾ ਟਾਈਮ ਹੈਗਾ ਜੀ ਕਿ ਕੋਈ